ਹਾਂਜੀ ਹਲੋ ਅੱਜ ਲੋਕਾਂ ਦੀ ਜਿਹੜਾ ਕੱਢਣੀ ਕੋਸ਼ਿਸ਼ ਕਰਦਾ ਕੱਢਲਾ ਹੋਣ ਤੋਂ ਨਹੀਂ ਨਿਕਲਦਾ ਜੇ ਲੱਭਦਾ ਰਾਤ ਅੱਜ ਤਾਂ ਬੁਰਵਾ ਤੋਂ ਇੱਕੋ ਪਰਾ ਰਹਿਦਾ ਵਾਜੀ ਦੱਸਿਓ ਕੀ ਹੋਇਆ ਅੱਜ ਲੰਗਰ ਵੰਡਣ ਗਏ ਸੀ ਗੋਬਿੰਦਗੜ੍ਹ ਮੰਡੀ ਤੋਂ ਮੌਸਮ ਨਾਲ ਭਰਾ ਸਾਡੇ ਕੱਲ ਦੇ ਚਾਰ ਸਮਾਨ ਲੈ ਕੇ ਆਏ ਨੇ ਕੁਝ ਪੱਠੇ ਲੈ ਕੇ ਆਏ ਸੀ ਰਸਤਾ ਦੀ ਕਿੱਟਾ ਬਣਾ ਕੇ ਲੈ ਕੇ ਆਏ ਸੀ ਤੇ ਅਸੀਂ ਆਪਣੇ ਨੌਜਵਾਨ ਨਾਲ ਉਹਨਾਂ ਦੇ ਪਿੰਡ ਭੇਜੇ ਉਹ ਪੂੰਗੇ ਪਿੰਡ ਤੋਂ ਵੰਡ ਕੇ ਆ ਰਹੇ ਸੀ ਰਸਤੇ ਦੇ ਵਿੱਚ ਤੇ ਰਸਤੇ ਤੇ ਪ੍ਰੋਪਰ ਸਾਡਾ ਨੌਜਵਾਨ ਨਾਲ ਉਹਨੂੰ ਪਤਾ ਜਿਹੜੀ ਥਾਂ ਦੇ ਉੱਪਰ ਵੰਡ ਰਹੇ ਸੀ ਉਦੋਂ ਲੋਕ ਖੋਣ ਪੈ ਗਏ ਉਹਨਾਂ ਨੇ ਡੱਕ ਲਿਆ ਉਹਨਾਂ ਨੇ ਫੜ ਕੇ ਖੇਤੀਦਾ ਉਹ ਥੱਲੇ ਡਿੱਗੇ ਤਾਂ ਸਿਰ ਪੜ ਗਿਆ ਅੱਗੇ ਉਹ ਤਾਂ ਪੱਥਰ ਮਾਰਨ ਲੱਪਏ ਫਿਰ ਅੰਦਰੋਂ ਕਿਰਤ ਕੱਢ ਕੇ ਲੈ ਆਇਆ ਉਹ ਸਾਰੇ ਬੰਦੇ ਪੈ ਗਏ ਮੁਸਲਮਾਨ ਭਰਾ ਡਰ ਗਏ ਨਹੀਂ ਕਹਿੰਦੇ ਕੰਮ ਨਹੀਂ ਪੈਣਾ ਉਹ ਭੱਜ ਗਏ ਭਲਾ ਇੱਥੇ ਇੱਥੇ ਆਪਣੇ ਖੂਨ ਪਸੀਨੇ ਦੀ ਕਮਾਈ ਖਰਚ ਕਰਕੇ ਆਪਣੇ ਸਮੇਂ ਦਾ ਦਸਵੰਦ ਕੱਢ ਕੇ ਇਹਨਾਂ ਦੀਆਂ ਸੇਵਾਵਾਂ ਲੈ ਆਏ ਆ ਪਰ ਪ ਪ੍ਰਸ਼ਾਸਨ ਕੀ ਸਿਸਟਮ ਨੂੰ ਮੈਨੇਜ ਕਰਨ ਵਿੱਚ ਸਾਡੀ ਮਦਦ ਨਹੀਂ ਕਰ ਸਕਦਾ ਸਾਰੇ ਆਪਣੇ ਲੈਵਲ ਤੇ ਸਾਰੇ ਕਰਨ ਲੱਗੇ ਹੋ ਨੇ ਪਿੰਡਾਂ ਦੇ ਮੋਹਲਵਾਰ ਚੌਧਰੀ ਨੇ ਉਹ ਨਾਲ ਹੋ ਕੇ ਜ਼ਿੰਮੇਵਾਰੀ ਆਪਣੀ ਲੈਣ ਜ਼ਿੰਮੇਵਾਰੀ ਨਾ ਪਿੰਡ 'ਚ ਵੰਡਾਉਣ ਸਾਰੇ ਪਰ ਇੱਥੇ ਕੋਈ ਸਿਸਟਮ ਹੀ ਨਹੀਂ ਹੈਗਾ ਨਾ ਵੰਡਣ ਵਾਲਿਆਂ ਦਾ ਸਿਸਟਮ ਆ ਨਾ ਲੈਂਡ ਵਾਲਿਆਂ ਦਾ ਕੋਈ ਸਿਸਟਮ ਹੈਗਾ ਜਿਹੜੇ ਪਿੰਡਾਂ ਦੇ ਚੌਧਰੀ ਨੇ ਸਾਨੂੰ ਆ ਕੇ ਕੈਂਪ ਤੇ ਸਾਰੇ ਕਹਿੰਦੇ ਨੇ ਬਾਰ-ਬਾਰ ਸਾਨੂੰ ਨਹੀਂ ਮਿਲਿਆ ਸਾਨੂੰ ਅਸੀਂ ਕਹਿੰਦੇ ਯਾਰ ਪਿੰਡ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਪੁੱਛੋ ਕਿ ਸਾਰੇ ਪਿੰਡ ਨੂੰ ਬਰਾਬਰ ਜਿਹੜੀਆਂ ਵੰਡੀਆਂ ਜਾਣ ਹੁਣ ਇੱਥੇ ਖੋਣ ਪੈ ਰਹੇ ਨੇ ਮੁੰਡੇ ਦਾ ਸਿਰ ਪਾਰ ਦਿੱਤਾ ਤੇ ਜਿਹੜ ਫੂਨ ਤੁਸੀਂ ਨਾ ਬਹਾ ਕੇ ਫਿਰ ਕਿਹੜੇ ਮੂਨਾ ਹੋਣਗੇ ਤੇ ਲੋਕ ਭੁੱਖੇ ਮਰਨਗੇ ਇਹ ਸਾਰਿਆਂ ਦੀ ਕੀਤੀ ਕਮਾਈ ਨੂੰ ਕੁੱਝ ਪਾ ਰਹੇ ਨੇ ਲੋਕ ਜਿਹੜੇ ਨੇ ਉਹਦਾ ਸਿਰ ਕਾਟ ਦਿੱਤਾ ਦੋ ਤਿੰਨ ਜਗ੍ਹਾ ਦੇ ਉੱਪਰੋਂ ਜੋ ਬੰਦੇ ਕਿਸੇ ਫੜ ਕੇ ਦਾ ਅਰੈਸਟ ਕਰਾਉਣੇ ਚਾਹੀਦੇ ਆਵੇ ਬਾਈ ਅਸੀਂ ਜਿੰਨਾ ਚੱਕਰ ਸਿਸਟਮ ਨਹੀਂ ਬਣਦਾਗਾ ਅਸੀਂ ਉਹਨਾਂ ਚੱਕਰ ਜੀ ਇਹ ਤਾਂ ਹਿਲਣਾ ਨਹੀਂਗਾ ਅਸੀਂ ਉਹਨਾਂ ਚੱਕਰ ਇਹ ਤਾਂ ਹਿਲਦੇ ਨਹੀਂਗੇ ਅਸੀਂ ਇੱਥੇ ਹੀ ਆ ਅਸੀਂ ਇੱਥੇ ਤਾਂ ਹਿਲਣਾ ਨਹੀਂਗਾ ਹਾਂ ਲੋਕਾਂ ਨੇ ਇਕੱਠੇ ਕਰ ਲੈ ਘਰਾਂ ਦੇ ਵਿੱਚ ਅਸੀਂ ਇੱਥੇ ਤਾਂ ਹਿਲਣਾ ਨਹੀਂਗਾ ਅਹੀਂ ਆਏ ਸੇਵਾ ਭਾਵਨਾ ਨਾਲ ਜਿਹੜਾ ਕੰਮ ਇਥੇ ਆਇਆ ਇਹ ਭਲੇ ਖੇਲ ਜੇ ਤੋ ਹੀ ਮੈਂ ਤੁਹੀ ਮਾਝੇ ਦੇ ਹੀ ਆਹੀਂ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗੇ ਇਹ ਨਾਲ ਇਹਨਾਂ ਨੇ ਅਸਲੀ ਮਾਝ ਆਵਦਾ ਕੀ ਆ ਅਵੀ ਅਜੇ ਤਾਂ ਸੇਵਾ ਵੇਖੀ ਨਾ ਅਟੀ ਤੇ ਜਦਨ ਅਸਲੀ ਸੇਵਾ ਦੇ ਅਸੀਂ ਆਏ ਨਾ ਫੜਾਣੇ ਨੁਕਸਾਨ ਘੱਟ ਕੀਤਾ ਪੁੱਤ ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ ਤੇ ਜਿੰਨੀਆਂ ਐਨਜੀਓ ਆ ਰੱਬ ਦਾ ਵਾਸਤਾ ਪੰਜਾਬ ਪੁੜੀ ਹਾਸ਼ ਸ਼ਬਦ ਨਹੀਂ ਆਉਂਦਾ ਤੋ ਇੱਕ ਸਿਆਲਾ ਬਣਾ ਦੇ ਲੱਗੇ ਮਦਦ ਦੇ ਨਾਂ ਤੇ ਕੋ ਤਰਤੀਬ ਬਣਾਓ ਕੋਈ ਤਰੀਕਾ ਕਰ ਆਪਣਾਓ ਜਿਹੜਾ ਉਹਦਾ ਮੂੰਹ ਚੋਕੇ ਘੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ ਕੋਈ ਤਰਤੀਬ ਆ ਸਾਡੀ 1 ਲੱਖ ਚ ਉਹਨੇ ਪਿੰਡ ਨਹੀਂ ਡੁੱਬੇ ਜਿੰਨੇ ਐ ਜੀਓ ਬਣਾ ਲੀਆਂ ਇਹ ਉਹ ਐਕਟਰਾਂ ਨੂੰ ਵੀ ਸਾਡੀ ਪੀ ਦੀ ਭਰਾ ਉਹ ਸੇਵਾ ਕਰਨੀ ਕੋਈ ਤਰਤੀਬ ਬਣਾਓ ਹੋਏ ਰੀਲਾਂ ਦੇ ਵਾਲੇ ਜਿਨ੍ਹਾਂ ਚ ਰਹਿੰਦੇ ਨਾ ਪਾਣੀ ਨਹੀਂ ਚੜਦਾ ਉਹਨਾਂ ਚ ਇਹਨਾਂ ਨੂੰ ਸਵਾਦ ਨਹੀਂ ਆਉਂਦਾ ਆ ਜਨਾਲਾ ਨਹੀਂ ਖੁੱਲਣਾ ਇੱਥੇ ਉਰਾਲੀ ਰਸਦ ਦੀ ਇੱਕ ਦਾਣਾ ਕਣਕ ਦਾ ਨਹੀਂ ਅੱਗੇ ਜਾਣ ਦਿੰਦਾ ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾਰ ਜਾ ਕੇ ਜਿਹੜਾ ਹਾਰ ਬਣਾ ਤਾ ਨਾ ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ ਜਿਹੜਾ ਜਿਹੜਾ ਸੱਚੀ ਨੁਕਸਾਨ ਹੋਇਆ ਸਾਡੇ ਵੱਲੋਂ ਮਾਫੀ ਭਰਾ ਉਹ ਦੀ ਜਿਹੜਾ ਸੱਚੀ ਜਿਹੜਾ ਫਸਿਆ ਪਿਆ ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੂੰ ਤੇਰਾ ਗਵਾਂਢੀ ਹੋ ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡਾ ਸਾਂਭੇ ਨਹੀਂ ਜਾਣਦੇ ਤੇ ਜਿੰਨੇ ਐਨਜੀਓ ਪਾਏ ਵੱਡੀ ਦੇ ਕੋਈ ਨਿੱਕੀ ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜਾਂ ਨੂੰ ਨਹੀਂ ਜਠਾਂਦੀ ਉਹ ਭਰਾਵੋ ਕੀ ਬਣਾਤਾ ਤੁਸੀਂ ਪੰਜਾਬ ਤੇ ਕੀ ਇਹ ਕੰਮ ਨੂੰ ਪੰਜਾਬ ਕਰਵਾ ਨੇ ਸਿਰਜਿਆ ਹੈ ਸਾਡੇ ਚ ਇੱਕ ਡਿਸਪਲਿਨ ਹੋਣਾ ਚਾਹੀਦਾ ਹੈ ਕਿਹੜੇ ਕੰਮ ਨੂੰ ਤੋਪਿਆ ਹੈ ਮੰਨਿਆ ਭਰਾ ਤੁਹਾਡੀਆਂ ਵੱਡੀਆਂ ਨੇ ਐਂਜੀ ਉਹ ਸਾਰਿਆਂ ਦੀਆਂ ਪਰ ਅਸੀਂ ਇੱਕ ਸੰਘਰਸ਼ੀਲ ਜਥੇ ਬੰਦੀਆਂ ਸਾਡੇ ਗੁਣਾਂ ਬੇਚੀਆਂ ਬਰਬਾਦ ਨਹੀਂ ਹੋਣੀਆਂ ਸਾਡੇ ਕੋ ਰੀਦਾ ਨਹੀਂ ਬਣਦੀਆਂ ਇੱਥੇ ਆਓ ਬੰਦੇ ਇਸ ਤਰ੍ਹਾਂ ਆਪਣੇ ਨਮਾਇंदे ਭੇਜੋ ਅਸੀਂ ਇਹ ਸੋਚਦੇ ਵੀ ਸ਼ਾਇਦ 2 ਦਿਨ ਬਾਅਦ ਸਾਨੂੰ ਕਰਨਾ ਪਵੇ ਪਰ ਨਹੀਂ ਲੋਕਾਂ ਨੇ ਮਜਬੂਰ ਕੀਤਾ ਆ ਅੱਜ ਹੀ ਹੋਏਗਾ ਇਥੇ ਜਿੱਥੇ ਜਿੰਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ ਪੰਜਾਬ ਦਾ ਹੜਾ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਖਲੋਊਗਾ ਪਰ ਜਿਹੜਾ ਤੂੰ ਹੀ ਬਣਾ ਦੇ ਲੱਗੇ ਨਾ ਲੋਕਾਂ ਦਾ ਪੰਜਾਬ ਸਦੀਆਂ ਨਹੀਂ ਉੱਠਣਾ ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋ ਪਹੁੰਚਦੀ ਨਹੀਂ ਉਥੇ ਲੈ ਲੈ ਲੈਣਾ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ ਜਿਦਾ ਸਰਕਾਰੀ ਰਾਸ਼ਨ ਵੰਡਣਾ ਜਾਂਦਾ ਦਾ 2-2 ਰੁਪਏ ਵਾਲਾ ਸਾਡੀ ਮਿਹਨਤ ਦੀ ਕਮਾਈ ਹੈ ਯਾਰ ਜਿਹੜੀ ਅਸੀਂ ਟਰਾਲੀਆਂ ਹੀ ਪਾਪਾ ਲੈ ਆਉਂਦੇ ਤੁਹਾਡੇ ਲਈ ਅਸੀਂ ਪੈਚ ਹਰਾਮੀ ਹੈ ਇੱਥੇ ਹਰਾਮ ਦੀ ਕਮਾਈ ਹੈ ਸਾਡੀ ਕੋਈ ਨਾ ਪਿਉ ਆਇਆ ਉਹਦਾ ਤੇ ਸਿਰ ਪਾੜ ਕੇ ਰਹਾਤਾ ਉਹਦਾ ਦਿਮਾਗ ਹੀ ਲਿਆਈ ਨਹੀਂ ਦੂਰ ਆਇਆ ਤੁਹਾਡੇ ਕੋਲੇ ਇੱਥੇ ਉਹ ਮਾਚੇ ਦੀ ਧਰਤੀ ਸੂਰਬੀਰਾਂ ਦੀ ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇੱਥੇ ਕੋਈ ਇੱਥੋਂ ਰਸਤਾ ਕਹਿੰਨੇ ਜਾਣੀ ਐ ਜਨਾਲੇ ਚ ਜਿਹਨੇ ਜਾਣਾ ਆ ਸਾਡੇ ਉਤੋਂ ਦੀ ਨਾਂ ਕਿ ਚਲ ਜੇ ਜਿਹਨੇ ਟਪੋਣਾ ਜਾ ਕੇ ਖਾਵੇ ਜਾ ਕੇ ਛਤਰ ਪੜਾਵੇ ਜਾ ਕੇ ਸਿਰ ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂਗੇ ਹੁਣ ਪੇ ਮਾਝਾ ਹੁੰਦਾ ਕੀ ਐ ਬੜੇ ਬਸੇਰੀਆ ਬਣ ਗਿਆ ਰੀਣਾ ਮਾਝਾ ਮਾਝਾ ਅਸੀਂ ਵੀ ਮਾਚੇ ਦੇ ਆਂ ਮੈਂ ਇੱਥੇ ਸ਼ਰਾਹੀ ਨੂੰ ਤਰੇ ਫਿਰਦੇ ਪਰ ਆ ਲਾਕਾ ਮਾਜਾ ਨਹੀਂ ਰਿਹਾ ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ ਹੁਣ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ ਜਿੰਨਾ ਅਜੇ ਤੱਕ ਸਿੱਖਾਂ ਦੀ ਸੇਵਾ ਵੇਖੀ ਹੈ ਕੁਝ ਜੜਵਾ ਵੀ ਵੇਖਣਗੇ ਹੁਣ ਹੁਣ ਬੈਰ ਵੀ ਵੇਖਣਗੇ ਹੁੰਦਾ ਕੀ ਹੈ ਇੱਥੇ ਹੁਣ ਸਾਰੇ ਤੇ ਫੇਰ ਮਸਰਾ ਕੇ ਆਣਾ ਨਹੀਂ ਤਾਂ ਇੱਥੋਂ ਇੱਕ ਟਰਾਲੀ ਨਾਲ ਇਧਰ ਨਾਲ ਇਧਰ ਨਾਲ ਅਗਲੇ ਨਾਲ ਪਿਛਲੇ ਸਭ ਇੱਥੇ ਇਕੱਠੇ ਹੁਣ ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸੰਗਰ ਜਿਹੜਾ ਰੀਲਾ ਬਣਾਉਂਦੇ ਨੇ ਤੁਰਿਆ ਯਾਰ ਖਾਦੋ ਕੀ ਤੁਹਾਡੇ ਵਾਲੀ ਤੇ ਰੀਲਾ ਬਣਾਉਣ ਦਾ ਟਾਈਮ ਹੈ ਵਿਊ ਲੈਣ ਦਾ ਟਾਈਮ ਹੈ ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮੀ ਤੁਰੇ ਅਸੀਂ ਪੈਂਚੋ ਲੈ ਕੇ ਦਸ-ਦਸ ਬੰਦੇ ਨਾਲ ਚਾਰ-ਚਾਰ ਕੈਮਰੇ ਚੁੱਕੇ ਨਾਲ ਜੀ ਬਹੁਤ ਸੇਵਾ ਹੁੰਦੀ ਇਹ ਕਿਹੜੀ ਸੇਵਾ ਹੁੰਦੀ ਹੈ ਜਲੂਸ ਕਰਦਾ ਫੜ ਕੇ ਪੰਜਾਬ ਦਾ ਜਿਹੜਾ ਲੋਡ ਬੰਦ ਭਰਾਵੋ ਤੋਂ ਮਾਫੀ ਪਰ ਦੋ ਦਿਨਾਂ 'ਚ ਕੋਈ ਨਹੀਂ ਮਰਦਾ ਜੇ ਉਹਨੇ ਚਾਇਆ ਨਾ ਤੇ ਇੱਥੇ ਬੈਠੇ ਮਰ ਜਾਣਾ ਜੇ ਮਾਲਕ ਨੇ ਚਾਇਆ ਨਾ ਤੇ ਤੁਸੀਂ ਦੋ ਦਿਨਾਂ ਚ ਮਾਰਨੇ ਚੱਲੇ ਰੱਬ ਦਾ ਵਾਅਦਾ ਦੋ ਦਿਨ ਸਪਲਾਈ ਬੰਦ ਕਰ ਦਿਓ ਹਰ ਚੀਜ਼ ਨਹੀਂ ਬੰਦ ਕਰ ਦਿਓ ਪਾਣੀ ਦੇਣਾ ਹੋਊਗਾ ਤੇ ਅਸੀਂ ਦੇ ਦਾਂਗੇ ਅਜੇ ਵੀ ਇੰਨੇ ਜੋਕੇ ਅਸੀਂ ਆਕੇ ਜਿੰਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ ਤੈਨੂੰ ਵੀ ਮਿਲ ਜਾਊਗਾ ਪਰ ਉੱਤੋਂ ਬੜਾ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ ਬਾਈ ਛੇ ਸੋਨੇ ਸੋਨੇ ਯਾਰ ਅੱਜ ਇਹਦੇ ਕੰਨਾ ਕਰਦੇ ਆ ਕੁਝ ਨਹੀਂ ਬਾਈ ਇੱਥੇ ਬੈਠੇ ਇੱਥੇ ਬੈ ਇੱਥੇ ਬੈਠੇ ਇੱਥੇ ਬੈਠੇ ਆ ਬਸ ਇੱਥੇ ਬੈਠੇ ਆ ਰੌਣ ਟੋੜਨੀ ਬੰਦ ਕਰੋ ਉਧਰ ਕੋਈ ਇਧਰ ਉਧਰ ਨਹੀਂ ਜਾਏਗਾ ਬਾਈ ਸਾਡੇ ਨਾਲ ਨਿਕੋ ਮੋੜਿਆ ਇਹ ਲੋੜੇ ਨੂੰ ਪੈ ਰਹੇ ਜੀ ਜੀ ਇਹ ਲੋੜਾ ਰਜਾਈ ਜਾਂਦੇ 6 ਅੱਗੇ ਮੈਂ ਰੰਗ ਕੱਢਾ ਇਹ ਆਖਾ ਕੱਢਣੇ ਕਹਿੰਦੇ ਕਰਾਣੇ ਕਰਾਣੇ